ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਚੱਲੇ ਆਂ ਅੰਮ੍ਰਿਤਸਰ ਸਾਰੇ ਜਾਣੇ।
ਸੋ ਹਾਂ ਬਿਲਕੁਲ, ਸਾਰੇ ਦਿਖਾਉਣੇ ਆ ਤੇ ਖਾਸ ਗੱਲ ਇਹ ਹੈ ਕਿ ਇਸ ਵਾਰੀ ਆਪਾਂ ਗੱਡੀਆਂ ਤੇ ਨਹੀਂ ਚੱਲੇ, ਟਰੈਵਲਰ ਲੈ ਕੇ ਚੱਲੇ ਆ। ਸੋ ਸਾਰੀ ਫੈਮਿਲੀ ਆਪਾਂ ਟਰੈਵਲਰ ਜਾਵਾਂਗੇ, ਤੁਹਾਨੂੰ ਦਿਖਾਉਣੇ ਆ।
ਚਲੋ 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 ਚਲੋ।
ਬਾਹਰ ਧੁੰਦ ਬੇਹਿਸਾਬੀ ਆ, ਬਾਹਲੀ ਜ਼ਿਆਦਾ ਬਈ ਧੁੰਦ ਆ। ਲਓ ਵੀ ਤੁਹਾਨੂੰ ਧੁੰਦ ਦਿਖਾ ਦਈਏ ਕਿੰਨੀ ਜ਼ਿਆਦਾ ਆ, ਦੇਖੋ ਪਾਣੀ ਪਾਣੀ ਹੋਇਆ ਖੜਾ ਤੇ ਸਾਰੇ ਜਣੇ ਆ ਚੱਲੇ ਗੱਡੀ ਤੇ ਟਰੈਵਲਰ ਦੇ ਵਿੱਚ। ਦੁੱਲੇ ਕਿਵੇਂ ਆ?
ਆਜੋ ਆਜੋ ਬੈਠੋ।
ਸਾਰੀ ਸੰਗਤ ਬੈਠੀ ਆ?
ਲੇਟ ਕਰਾਤਾ ਤੁਸੀਂ।
ਤੁਸੀਂ ਕੀਤਾ ਲੇਟ। ਚਲੋ ਵੀ ਚਲੋ। ਸਤਿ ਸ਼੍ਰੀ ਅਕਾਲ ਵੀਰੇ। ਸਾਰੀ ਸੰਗਤ ਬਹਿ ਗਈ? ਜਕਾਰਾ ਲਾ ਦਿਓ ਇੱਕ ਵਾਰੀ ਬਾਬੇ ਦਾ। ਬੋਲੇ ਸੋ ਨਿਹਾਲ। ਆਪਾਂ ਕਿੰਨੇ ਜਾਣੇ?
ਹੁਣ ਪਤਾ ਲੱਗਦਾ ਚੱਲੇ ਆ।
ਦਮਨ ਵੀ ਆ ਗਈ, ਵਾਹ ਵੀ ਵਾਹ। ਹੁਣ ਮੈਂ ਕਿੱਧਰ ਬੈਠੂੰਗਾ? ਆਹ ਜਗ੍ਹਾ ਸਹੀ ਆ।
ਭਾਜੀ ਡਰਾਈਵਰ ਨਾਲ ਬਾਈ ਨਾਲ ਬਹਿ ਜਾਓ।
ਨਹੀਂ ਯਾਰ, ਇੱਥੇ ਬਹਿਣਾ, ਇੱਥੇ ਇਹ ਸਹੀ ਆ। ਸੰਗਤਾਂ ਇਕੱਠੇ ਕਰਦਿਆਂ ਨੂੰ 6 ਵੱਜ ਚੁੱਕੇ ਆ। ਕਿਉਂ ਬਈ?
ਇਹ ਵਿਚਾਰੇ 4:30 ਵਜੇ ਤੇ ਬੈਠੇ ਆ।
ਆ ਵੇ 4:30 ਵਜੇ ਦੇ ਬੱਸ 'ਚ ਬੈਠੇ ਆ। ਹਾਲੇ ਤੱਕ ਆਪਾਂ ਤਾਂ ਜਗਰਾਉਂ ਹੀ ਪਹੁੰਚੇ ਆ, ਇੱਥੇ ਘੁੰਮ ਫਿਰ ਰਹੇ ਆ। ਧੁੰਦ ਵਾਲੇ ਦਾ ਕਮਾਲਾਂ ਤੁਹਾਨੂੰ ਪਹਿਲਾਂ ਦੱਸ ਦਿੱਤੀਆਂ। ਹੁਣ ਕੌਣ ਆਉਣ ਲੱਗਿਆ?
ਹੁਣ ਮਾਮੇ ਹੁਣੀ, ਮਾਮੀ ਤੇ ਜਸਨੂਰ ਉਹ ਚੜਨਗੇ।
ਹੁਣ ਮਾਮੇ ਹੋਰੀ ਰਹਿ ਗਏ ਤੇ ਕਮਲ ਹੋਰੀ ਗਾਲਬ ਤੋਂ ਉਹ ਰਹਿ ਗਏ, ਉਹਨਾਂ ਨੂੰ ਲੈ ਕੇ ਆਉਣਾ। ਹੁਣ ਪਹਿਲਾਂ ਜਗਰਾਉਂ ਫਿਰ ਗਾਲਬ। ਲਓ ਵੀ ਬਾਹਰ ਵਾਲੀ ਸੰਗਤ ਆ ਗਈ ਆ ਵੀਡੀਓ ਕਾਲ ਤੇ। ਚੱਲੇ ਆ ਤੇ ਹੁਣ ਨੂਰ ਹੋਰਾਂ ਦੀ ਵੇਟ ਕਰ ਰਹੇ ਆ ਮਾਮੀ ਜੀ ਦੀ।
ਕਾਕੇ ਨੂੰ ਘਰੇ ਲਾ ਲਿਆ।
ਹੈ ਘਰੇ ਹੋਰ ਕਿਹਨੇ ਚੱਕਿਆ ਵਾ?
ਕਿਵੇਂ ਆ ਮਾਮਾ?
ਕਰੀ ਜਾਂਦੇ ਆ ਗੱਲਾਂ ਬਾਤਾਂ।
ਅੱਛਾ, ਬਾਕੀ ਤਾਂ ਸੁੱਤੇ ਪਏ ਹੋਣੇ ਆ।
ਬਾਹਰੋਂ ਫੋਨ ਆ ਗਿਆ, ਉਹ ਮਿਸ ਕਰ ਰਹੇ ਜਾਣ ਨੂੰ।
ਠੀਕ ਆ।
ਲਓ ਵੀ ਸਾਰੇ ਜਣੇ ਵੀਡੀਓ ਕਾਲ ਤੇ ਆ, ਕੈਨੇਡਾ ਵਾਲੀ ਸੰਗਤ ਆ ਇਹ।
ਉਹ ਦੇ ਦੇਖ ਗਿਆ, ਦੇਖ ਗਿਆ। ਅੰਨੇਰੇ ਚ ਨੂਰ ਆ ਥੱਲੇ।
ਮੈਂ ਹੁਣ ਇਹਨਾਂ ਦਾ ਅੱਛਾ ਮੂਹਰੇ ਆਉਣਾ ਨਵੰਬਰ ਚ।
ਹਾਂ, ਨੂਰ ਆ।
ਸਾਲ ਤੱਕ ਹੁਣ ਰਹਿਣਾ। ਨਹੀਂ, ਇਹਨਾਂ ਨੇ ਆ ਜਾਣਾ ਸੀਗਾ ਮਾਰਚ ਚ, ਹੁਣ ਇਹਨਾਂ ਦਾ ਸਾਲ ਦਾ ਮਿਲ ਗਿਆ।
ਚਾਚੇ ਜਗਰਾਵਾਂ ਵਾਲੇ ਨਹੀਂ ਆਏ, ਉਹਨਾਂ ਨੂੰ ਉਡੀਕੀ ਜਾਂਦੇ ਆ।
ਫਿਰ ਇਹਨਾਂ ਦੇ ਨਾਲ ਤੇਰੀ ਭਰਜਾਈ ਨਹੀਂ ਆਈ ਤੇ ਮੈਂ ਤਾਂ ਕੁਛ ਲਾਏ ਹੋਣਗੇ ਨਾਲ ਦੀ ਪੇਪਰ ਪੂਪਰ ਵੀ ਜਵਾਕ ਨਿਆਣਾ ਕਰਕੇ ਕੋਈ ਇਹਨਾਂ।
ਸਤਿ ਸ਼੍ਰੀ ਅਕਾਲ। ਅਸੀਂ ਜਗਰਾਉਂ ਖੜੇ ਆ, ਦੇਖ ਲਓ, ਜਗਰਾਉਂ ਤੋਂ ਨਹੀਂ ਆਇਆ ਕੋਈ।
ਉਹ ਵੀ ਇੰਨੀ ਸੰਗਤ ਆ ਚੁੱਕੀ ਆ ਵੀਡੀਓ ਕਾਲ ਤੇ।
ਚਾਚੇ ਨੂੰ ਅਸੀਂ ਨੀਂਦ ਨਹੀਂ ਆਉਂਦੀ ਵੀ ਤੂੰ ਸੌ ਜਾ, ਹਜੇ ਤਾਂ ਕੁਝ ਵੀ ਟਾਈਮ ਨਹੀਂ ਹੋਇਆ।
ਉਹ ਵੀ ਮੰਨਤ ਵੀ ਆ ਗਈ ਨਾ,
ਉਹ ਤਾਂ ਉਦੋਂ ਦੇ ਹੀ ਉੱਠੇ ਹੋਏ ਆ ਜਦੋਂ ਅਸੀਂ ਤੁਰੇ ਆ।
ਆਏ ਮੰਨਤ ਆ ਗਈ।
ਆ ਦੇਖ ਲੈ ਨੋ ਕੋਈ ਨਹੀਂ, ਆ ਦੇਖ ਜੂਬੀ ਆਉਂਦਾ।
ਰੋਣ ਨਾ ਲੱਗ ਜੇ ਕਿਤੇ ਦਮ ਦੇਖੀ। ਜੂਈ ਮੰਨਤ ਆਈ ਆ, ਦੇਖ ਇੱਧਰ ਆ ਕੇ। ਆ ਦੇਖ ਤੈਨੂੰ ਜੂਵੀ ਮੰਨਤ, ਦੇਖ ਇੱਧਰ ਬੁਲਾਈ ਉਹਨੂੰ।
ਲਿਟਲ ਬੁਆਏ ਆ ਗਿਆ।
ਆ ਦੇਖ ਲਓ, ਮਾਮੀ ਆ ਗਈ।
ਆਓ ਜੀ ਮਾਮੀ ਜੀ ਆ ਗਏ ਆ। ਮਾਮੀ ਜੀ ਸਤਿ ਸ੍ਰੀ ਅਕਾਲ ਜੀ।
ਮਾਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਬੈਠੋ।
ਮਸਾਂ ਮਸਾਂ ਆਇਆ ਗੱਡੀ ਦੇ ਸ਼ੀਸ਼ੇ ਨੂੰ ਪਤਾ ਨੀ ਕੀ ਹੋਇਆ, ਦੀਦਾ ਹੀ ਨਹੀਂ ਉਹਦਾ ਬੈਕ।
ਤੁਸੀਂ ਤਾਂ ਲੇਟ ਹੋ ਗਏ ਆਉਂਦੇ ਆਉਂਦੇ।
ਅੱਛਾ, ਇੱਥੇ ਵੀ ਨਾ ਉਹ ਤੁਹਾਡਾ ਬੰਦ ਕਰਿਆ ਪਿਆ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਨੂਰ ਜੀ ਵੀ ਆ ਚੁੱਕੇ ਆ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਐਂਡ ਕਾਪੀ ਟੂ ਆਲ ਐ ਕਹਦੇ। ਆਹ ਮੁੰਡਾ ਦੇਖੋ ਜੀ, ਕੈਨੇਡਾ ਦੀ ਧਰਤੀ ਤੋਂ ਆਇਆ ਹੋਇਆ, ਤੁਹਾਨੂੰ ਪਤਾ ਹੀ ਆ।
ਤੈਨੂੰ ਜੋ ਤੂੰ ਬਾਹਰ
ਦੁੱਲੇ, ਦੁੱਲੇ, ਮੇਰੀ ਗੱਲ ਤਾਂ ਸੁਣ।
ਓ ਭਾਜੀ।
ਜਦੋਂ ਇਹਨੂੰ ਛੱਡਣ ਚਲੇ ਸੀ, ਇਹਨੇ ਬਿਲਕੁਲ ਐਂ ਪਰਨਾ ਬੰਨਿਆ ਸੀ, ਪਰ ਇਹਦੇ ਅੱਖਾਂ ਦੇ ਵਿੱਚ ਹੰਝੂ ਸੀ ਇਹ, ਹਨਾ ਦੁੱਲੇ?
ਆਹੀ ਗੱਡੀ ਸੀ।
ਆਹੀ ਗੱਡੀ ਸੀ ਤੇ ਜਮਾਂ ਦਿੱਲੀ ਦੇ ਕੋਲੇ ਜਾ ਕੇ ਪਰਨਾ ਬੰਨਣ ਲੱਗ ਗਿਆ। ਭਰਾਵਾ, ਤੂੰ ਕਿੱਧਰ ਆ ਗਿਆ ਲੱਤਾਂ ਮਿੱਧਣ?
ਪਿੱਛੇ ਬੈਠ ਤਾਂ ਨਹੀਂ ਸੈੱਟ ਆ।
ਲਓ ਵੀ, ਹੁਣ ਆਪਾਂ ਕਮਲ ਹੋਰਾਂ ਨੂੰ ਲੈਣ ਚੱਲੇ ਆ ਬੱਚੇ ਨਾਲ, ਤੇ ਅੱਗੇ ਗੱਡੀ ਨਹੀਂ ਜਾਂਦੀ ਗੀ। ਤੇ ਦੁੱਲੇ ਨੇ ਤਾਂ ਫਿਰ ਨੇ ਸੌਣ ਦੀ ਤਿਆਰੀ ਕਰ ਲਈ ਆ ਕੰਬਲ ਸੱਟ ਕੇ।
ਕੰਬਲ ਸੱਟ ਲੈ। ਤੂੰ ਤਾਂ ਨੀਂਦ ਆਉਂਦੀ।
ਆਹਾ, ਉਹ ਨਹੀਂ
ਆਪਾਂ ਨੂੰ ਨੀਂਦ ਕਿੱਥੇ ਆਉਣੀ ਆ?
ਤੁਸੀਂ ਪੈ ਜਾਓ ਕੰਬਲ 'ਚ ਜਾ ਕੇ ਪਿੱਛੇ।
ਆਪਾਂ ਤਾਂ ਜੀ ਆਰਾਮ ਨਾਲ ਬੈਠੇ ਆ। ਧੁੰਦ ਬਾਹਲੀ ਤੇ ਊਂ ਗਰਮੀ ਆ। ਲਓ ਵੀ, ਆ ਗਈ ਕਮਲ ਹੋਰਾਂ ਦੀ ਫੈਮਿਲੀ ਵੀ
ਲਵਪ੍ਰੀਤ, ਚੁੰਡੀਆਂ ਕਰਕੇ ਆਈਆਂ
ਆ ਗਏ ਬੱਚੇ ਬੱਚੇ।
ਓਏ ਹੈ ਨਾ, ਆ ਦੇ ਇੱਧਰ।
ਹੈਲੋ,
ਹਾਏ,
ਨਿਪਲੀ ਕੱਢਦੇ ਉਹਦੀ।
ਆ ਗਏ, ਆ ਗਏ, ਆ ਗਏ ਬੰਦੇ ਆ ਗਏ।
ਹੈ ਨਾ?
ਉਹ ਤਾਂ ਦੁੱਧ ਨਾ ਡੋਲਦੀ ਤੂੰ ਉਹਦਾ।
ਹੜਾਸਾ।
ਇਹ ਕੌਣ ਹੈ ਨਾ ਵੀ?
ਹੈ ਨਾ ਦਮਨ,
ਹੈ ਨਾ, ਹੈ ਨਾ।
ਲੈ ਬੁਲਾਉਂਦੀ ਆ,
ਕੱਢ ਦੇ, ਕੱਢ ਦੇ, ਕੱਢ ਦੇ, ਕੱਢ ਦੇ, ਕੱਢ ਦੇ। ਦੰਦ ਕੁੱਟਿਆ ਆ।
ਅੰਦਰ ਦੱਬੀ ਬੈਠੇ।
ਬੁਲਾਉਂਦੀ ਆ ਬਈ।
ਜੂਜੂ।
ਆ ਗਏ ਵੀ। ਦੂਜਾ ਨਹੀਂ, ਕਮਲ ਨਹੀਂ ਆਏਗਾ?
ਹੀ ਕਰਨ ਲੱਗ ਗਏ ਇਹਨਾਂ ਨੇ।
ਆਉਂਦੇ ਆ ਵੀ।
ਜਾਨਵਰ ਕਿੱਥੇ ਖੜ ਗਏ?
ਲਓ ਜੀ, ਸਾਰੀ ਸੰਗਤ ਆ ਚੁੱਕੀ ਆ, ਬਸ ਹੁਣ ਆਪਾਂ ਤੁਰਨ ਲੱਗਦੇ ਆ। ਚਲੋ ਜੀ ਚਲੋ। ਆ ਵੇਖੋ, ਧੁੰਦ ਦੇਖ ਲਓ ਬਾਹਰ ਬਾਈ ਕਿੰਨੀ ਜ਼ਿਆਦਾ ਹਜੇ ਤੱਕ ਵੀ।
ਹੜਾਸਾ ਵੀ ਸਾਡੇ ਕੋਲ ਕਰ ਦੋ।
ਦਮਨ ਬੈਠ, ਦਮਨ ਬੈਠ
ਹਾਏ ਹਾਏ ਰੋਤ, ਹਾਏ।
ਆ ਵੀ ਮੁੰਡਿਆ, ਵਧੀਆ ਵਧੀਆ, ਆਜੋ ਆਜੋ।
ਹਾਂਜੀ, ਕਿੱਦਾਂ ਬਈ?
ਹੜਾਸਾ ਕਿੱਥੇ ਗਈ?
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਬੀਬੀ, ਸਤਿ ਸ੍ਰੀ ਅਕਾਲ।
ਮਾਸੀ, ਸਤਿ ਸ਼੍ਰੀ ਅਕਾਲ।
ਹੋਰ ਜੀ, ਠੀਕ ਹੋ ਜੀ? ਸਤਿ ਸ੍ਰੀ ਅਕਾਲ। ਕਿਹੜਾ ਬਿਠਾ ਲਓ ਵੀ ਸਾਰਿਆਂ ਨੂੰ।
ਚਲੋ ਬੈਠੋ, ਆ ਲਫਾਫਾ ਚੱਕੋ।
ਮਾਸੀ, ਸਤਿ ਸ਼੍ਰੀ ਅਕਾਲ।
ਲਓ ਵੀ, ਸਾਰੇ ਆ ਗਏ।
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲਓ ਵੀ,
ਅਸੀਂ ਆ ਮਾਮੀ।
ਕੀ ਖਾਣਾ ਤੂੰ?
ਸਾਰੇ ਗੱਲਾਂ ਬਾਤਾਂ ਕਰ ਰਹੇ ਆ ਵੀ ਕਾਰ ਤੇ ਤੁਹਾਨੂੰ ਪਤਾ ਇੰਨੀਆਂ ਗੱਲਾਂ ਨਹੀਂ ਹੋ ਸਕਦੀਆਂ। ਗੁਰਦੁਆਰੇ ਪੁੱਤ ਲੰਗਰ ਛਕਾਂਗੇ ਜਾ ਕੇ ਤੇਰੇ ਲਈ।
ਹਾਂ, ਕਿੰਨਾ ਚਿਰ ਤਾਂ
ਦੇਖੋ ਰੌਣਕ ਜੀ ਟਰੈਵਲਰ ਦੇ ਵਿੱਚ, ਤੇ ਦੁੱਲਾ ਬੈਠਾ ਤੇ ਇਧਰ ਅੱਖਾਂ ਸੁੱਤਾ ਪਿਆ ਬੰਦਾ ਹਨਾ। ਸੋ ਮੈਂ ਵੀ ਬੈਠਾ। ਇਹ ਖਾਸ ਗੱਲ ਹੋ ਗਈ ਸੀ ਕਿ ਬਾਹਲੀ ਤਗੜੀ, ਅਸੀਂ ਭੁੱਲ ਗਏ ਸੀ ਚਾਬੀਆਂ। ਸੋ ਹੁਣ ਬੱਸ ਤੇ ਚਾਬੀਆਂ ਰਖਾਈਆਂ, ਸਟੋਰ ਦੀਆਂ ਚਾਬੀਆਂ ਤੇ ਘਰ ਦੀਆਂ ਚਾਬੀਆਂ ਲੈ ਆਏ। ਸੋ ਹੁਣ ਬੱਸ ਤੇ ਰਖਵਾਈਆਂ। ਭੁੱਲਿਆ ਕੌਣ ਸੀ?
ਸਟੋਰ ਦੀਆਂ ਚਾਬੀਆਂ ਘਰੇ ਰਹਿ ਗਈਆਂ ਸੀ, ਜਗਮੀਤ ਨੇ ਛੱਡੀਆਂ ਸੀ।
ਆ ਨੀਤੂ ਨੇ ਛੱਡਤੀਆਂ ਸੀ, ਨਾ ਮੇਰਾ ਲੈ।
ਸੋ ਕਿਤੇ ਵੀ ਜਾਣਾ ਹੋਵੇ ਤਾਂ ਚਾਬੀਆਂ ਦਾ ਕਦੇ ਨਾ ਕਦੇ ਆ ਚੱਕਰ ਪਹਿਲੀ ਵਾਰੀ ਪਿਆ ਵੈਸੇ ਵੀ ਸਾਨੂੰ ਬਿਲਕੁਲ ਨਹੀਂ ਯਾਦ ਰਿਹਾ।
ਨਹੀਂ, ਅੱਗੇ ਹੀ ਜਾਂਦੀ ਆ, ਚਾਬੀਆਂ ਅਸੀਂ ਪਹਿਲਾਂ ਫੜਾ ਕੇ ਆਉਣੇ ਆ।
ਚਾਅ ਹੀ ਇੰਨਾ ਸੀ ਗੁਰੂ ਦਰਸ਼ਨ ਦਾ, ਚਾਅ ਹੀ ਇੰਨਾ ਸੀ।
ਦਲਵੀਰ ਅੱਗੇ ਲੋਕ ਜਗਮੀਤ ਨੇ ਲਾ ਕੇ ਆਉਂਦਾ ਸੀ ਰਾਤ ਨੂੰ। ਜਿਹੜਾ ਬੰਦਾ ਬਾਅਦ ਚੋਂ ਆਇਆ ਉਹਦੀ ਜ਼ਿੰਮੇਵਾਰੀ ਹੈ ਵੀ ਚਾਬੀ ਕਿਹਨੂੰ ਫੜਾਉਣੀ ਆ।
ਤੜਕੇ ਕਿਉਂਕਿ 4 ਵਜੇ ਹੀ ਤਿਆਰੀ ਖਿੱਚ ਲਈ ਸੀ, ਅੱਧੀ ਨੀਂਦ ਚ ਭੁੱਲ ਹੀ ਗਏ। ਲਓ ਵੀ ਆਪਾਂ ਰੁਕੇ ਹੋਏ ਆ ਢਾਬੇ ਤੇ ਹੁਣ, ਫੌਜੀ ਹਵੇਲੀ। ਸਾਰੀ ਸੰਗਤ ਉਤਰਿਆ ਹੀ ਆ, ਬਸ ਪਹੁੰਚਣ ਵਾਲੇ ਹੀ ਆ। ਕਿਵੇਂ ਆ ਮੋਨੂ, ਠੰਡ ਮੰਨਣ ਲੱਗ ਗਿਆ? ਬੱਚੇ ਵੀ ਸਾਰੇ। ਓਏ ਆ ਨਿੱਪਲਾਂ ਮੂੰਹ 'ਚ ਪਾਈਆਂ ਇਹਨਾਂ ਨੇ, ਹੈ ਆਲੇ ਭੁੱਖ ਲੱਗੇ, ਕੁਛ ਖਾਵਾਂ ਪੀਵਾਂਗੇ। ਲਓ ਵੀ ਆਂਦੇ ਪਰੌਂਠੇ ਛਕਦੇ ਆ, ਦੇਖਦੇ ਕਿਹੜੇ ਕਿਹੜੇ ਪਰੌਂਠੇ ਖਾਂਦੇ ਆ। ਯੂਵੀ ਨੇ ਤਾਂ ਆਪਦਾ ਸਮਾਨ ਲੈਣਾ ਸ਼ੁਰੂ ਕਰਤਾ ਇਧਰੋਂ। ਯੂਵੀ ਕੀ ਲਈ ਇਹਨਾਂ? ਉਹ ਯੂਵੀ, ਉਹ ਤਾਂ ਕੋਈ ਕੋਕ ਕੂਕ ਨਾ ਪੀ, ਠੰਡਾ ਯਾਰ, ਤੈਨੂੰ ਜ਼ੁਕਾਮ ਲੱਗਿਆ ਹੋਇਆ।
ਆਲੂ ਕਰਾਉਣਾ ਕਿ ਮਿਕਸ ਕਰਾਉਣਾ ਵਾ?
ਦੇਖ ਲਓ ਬਈ, ਮਿਕਸ ਹੀ ਕਰਾ ਲਾ, ਮਿਕਸ ਸਹੀ ਹੈ, ਇਕੱਲੇ ਆਲੂ ਨਾ ਕਰੀ। ਯੁਵਰਾਜ ਪੁੱਤ ਕੋਕ ਨਹੀਂ ਪੀਣਾਗਾ?
ਕਮਲ ਆ ਗਈ ਦੇਖੀ ਬਾਈ।
ਉਹਨੇ ਚੱਕ ਲਿਆ ਕੋਕ। ਕੀ ਲਿਆ ਹੁਣ?
ਉਹ ਜੂਸ ਜਿਹਾ ਲਿਆ ਟ੍ਰੋਪੀਕੈਨ।
ਚੱਲ ਪੀ ਲਾਂਦੇ, ਕੋਈ ਨਹੀਂ। ਹੁਣ ਲਾਪਰੀ ਵੀ ਉੱਠ ਖੜਾ।
ਹਾਂ।
ਲੋ ਵੀ ਢਾਬੇ ਤੇ ਲੱਗੀਆਂ ਹੋਈਆਂ ਰੌਣਕਾਂ, ਪਰੌਂਠੇ ਛਕਣ ਲੱਗਿਆ ਤੜਕੇ ਤੜਕੇ। ਟਾਈਮ ਆਪਾਂ ਜਿਵੇਂ ਲਗਭਗ ਤੁਰੇ ਸੀ 4:30 ਵਜੇ, ਮਤਲਬ ਤੁਰ ਪਏ ਸੀਗੇ ਤੇ ਹੁਣ ਇਸ ਵਕਤ 8:30 ਦਾ ਟਾਈਮ ਹੋ ਚੁੱਕਿਆ। ਬਸ ਪਹੁੰਚਣ ਵਾਲੇ ਟਾਈਮ ਨੇ ਪਹੁੰਚੇ। ਧੁੰਦ ਬਹੁਤ ਸੀਗੀ। ਸਾਰੇ ਕਹਿੰਦੇ ਵੀ ਯਾਦਗਾਰੀ ਫੋਟੋ ਕਰਨੀ ਆ, ਸੋ ਇੱਥੇ ਖੜ ਕੇ ਕਰਦੇ ਆ। ਆ ਜਾਓ ਵੀ, ਆ ਜਾਓ, ਆ ਜਾਓ, ਕੋਈ ਰਹਿ ਨਾ ਜਾਵੇ। ਜਵਾਕਾਂ ਨੂੰ ਹੱਥ 'ਤੇ ਫੜ ਲਓ ਸੜਕਾ। ਯੂ ਵੀ ਖੜ ਪੁੱਤ, ਫੋਟੋ ਕਰਾਂਗੇ ਯਾਰ। ਯੂਵੀ ਨੇ ਚੀਜ਼ੀ ਲੈ ਲਈ ਖਾਣ ਨੂੰ ਹੁਣ। ਯੂਵੀ ਉਰੇ ਆ, ਗੱਲ ਸੁਣ। ਅੱਜ ਨਾ ਪਰਸੋਂ ਕੱਲ ਤੋਂ ਆਪਾਂ ਦੋਨਾਂ ਨੇ ਐਕਸਰਸਾਈਜ਼ ਸ਼ੁਰੂ ਕਰਨੀ ਹੈ। ਮੈਂ ਹੀ ਕਰਾਇਆ ਕਰੂੰਗਾ ਤੇਰੀ, ਠੀਕ ਆ?
ਤੇ ਉਹ ਟ੍ਰੇਨਰ।
ਮੈਂ ਹੀ ਕਰਾਇਆ ਕਰੂੰਗਾ, ਇੱਕ ਟਾਈਮ ਫਿਕਸ ਕਰ ਲਾਂਗੇ ਆਪਾਂ, ਠੀਕ ਆ?
ਤੇ ਉਹ ਟ੍ਰੇਨਰ ਜਾ।
ਉਹ ਨਹੀਂ ਪਤਾ, ਆਪਾਂ ਆਪ ਹੀ ਟ੍ਰੇਨਰ ਬਣਾਂਗੇ, ਠੀਕ ਆ? ਚਲੋ ਵੀ ਖੜੋ ਸਾਰੇ ਜਾਣੇ।
ਪਹਿਲਾਂ ਦੱਸਦੇ ਸੀ ਕੋਚ ਆ।
ਕੋਈ ਨਹੀਂ, ਦੇਖ ਲਾਂਗੇ, ਦੇਖ ਲਾਂਗੇ, ਦੇਖ ਲਾਂਗੇ। ਸਾਰੇ ਹੀ ਸਾਰੇ ਚਲੋ ਵੀ ਸਾਰੇ। ਕਮਲ ਖੜ ਜਾ, ਖੜ ਜਾ। ਨੀਤੂ ਖੜ ਜਾਓ, ਐ ਨਾ ਖੜੋ, ਥੋੜੇ ਇਕੱਠੇ ਹੋ ਕੇ ਖੜੋ ਨਾ। ਐ ਨਹੀਂ ਜੀ, ਐ ਫਿਰ ਸੈੱਟ ਨਹੀਂ ਹੁੰਦੀ ਨਾ, ਥੋੜੇ ਦੇਰ ਅੱਗੇ ਪਿੱਛੇ ਹੋ ਕੇ ਖੜੋ ਨਾ। ਇਹ ਤਾਂ ਐ ਹੋ ਗਿਆ ਜਿਵੇਂ ਦੀਵਾਲੀ ਵੇਲੇ ਮੋਮਬੱਤੀਆਂ ਲਾਈਆਂ ਹੁੰਦੀਆਂ। ਹਾਂ, ਗਰੁੱਪ ਇਦਾਂ ਕਰੋ। ਖੜ ਜਾਓ ਜੀ, ਖੜ ਜਾਓ, ਖੜ ਜਾਓ, ਖੜ ਜਾਓ। ਯੁਵਰਾਜ
ਉਹਦੀ ਮੈਡਮ ਦਾ ਫੋਨ ਆਇਆ ਹੋਇਆ।
ਦੇਖੋ ਇੱਧਰ।
ਬਾਬੇ ਉਹ ਪਰੌਂਠੇ ਆ ਗਏ ਆ।
ਹਾਂ, ਤੁਸੀਂ ਉੱਧਰ ਚੱਲੋ ਸਾਰੇ।
ਤੰਦੂਰੀ ਪਰੌਂਠੇ ਆ।
ਹਾਂ।
ਵਾਹ ਵੀ ਵਾਹ, ਤੰਦੂਰੀ ਪਰੌਂਠੇ। ਯੂ ਵੀ ਪੁੱਤ ਅੰਦਰ ਬਾਹਲਾ ਯਾਰ ਧੂਆਂ ਬਹੁਤ ਸਵਾਦ ਬਣੇ ਆ ਵੇਖ ਖਾ ਕੇ। ਤੰਦੂਰੀ ਪਰੌਂਠੇ, ਤੰਦੂਰੀ ਪਰੌਂਠੇ। ਕਿਉਂ ਵੀ ਮੋਨੂ, do you like paratha? Waheguru ਸੱਚੇ ਪਾਤਸ਼ਾਹ। ਲਓ ਜੀ ਹੁਣ ਖਾਂਦੇ ਆ ਪਰੌਂਠੇ, ਫੇਰ ਮਿਲਦੇ ਆ ਤੁਹਾਨੂੰ। ਲਓ ਵੀ ਪਰੌਂਠੇ ਛਕ ਲਏ ਆ ਤੇ ਨਾਲ ਦੀ ਨਾਲ ਪੀ ਲਿਆ ਗੁੜ ਵਾਲੀ ਚਾਹ। ਕਿਉਂ ਵੀ ਯੂਵੀ ਚੱਲੀਏ ਹੁਣ? ਦੇਖੋ ਕੱਲਾ ਬਹਾਨਾ ਯੂਵੀ ਦਾ ਸੀ, ਯੂਵੀ ਕਹਿੰਦਾ ਸੀ ਮੈਂ ਖਾਣੇ ਆ, ਸਾਰਿਆਂ ਨੇ ਖਾ ਲਏ ਹੁਣ ਤਾਂ।
ਯੂ ਵੀ ਆਪਦਾ ਸਮਾਨ ਲਿਆ ਆਇਆ। ਉਹ ਸਮਾਨ ਵੀ ਲਿਆ ਆਪਦਾ ਯੂ ਵੀ।
ਸਮਾਨ ਵੀ ਲੈ ਆਇਆ, ਸਮਾਨ ਕਿਹਦੀ ਤਰ੍ਹਾਂ ਖਾਣ ਪੀਣ ਵਾਲਾ ਓਏ?
ਦਿਖਾਈ ਕੀ ਰਾਸ਼ਨ ਲੈ ਕੇ ਆਇਆ। ਆਓ ਚੱਕ।
ਕਿਆ ਬਾਤ ਆ। ਤੇ ਮੈਡਮ ਦਾ ਸਕੂਲ ਚੋਂ ਫੋਨ ਵੀ ਆ ਗਿਆ ਇਹਨੂੰ ਵੀ ਭਾਈ ਤੂੰ ਆਇਆ ਨਹੀਂ, ਪਲੇ 'ਚ ਲੱਗਿਆ ਹੋਇਆ। ਯੂਵੀ ਹੁਣ ਕੀ ਕੱਲ ਨੂੰ ਕਹੂੰਗਾ ਜਾ ਕੇ ਫਿਰ?
Ma'am sorry ma'am.
ਕਿਵੇਂ ਕਹੂੰਗਾ?
Ma'am sorry ma'am.
ਐਂ ਕਰੂੰਗਾ।
ਕਰ ਦੋ ਪਲੀਜ਼ ਇਹਨੂੰ।
ਅੰਮ੍ਰਿਤਸਰ ਆਪਾਂ ਪਹੁੰਚ ਚੁੱਕੇ ਆ ਜੀ ਬਾਜ਼ਾਰ ਦੇ ਵਿੱਚ। ਦੇਖੋ ਰੌਣਕਾਂ ਬਾਜ਼ਾਰ ਦੀਆਂ ਅੰਮ੍ਰਿਤਸਰ ਦੀਆਂ।
ਇਹ ਤਾਂ ਵਿਚਾਰੀ ਨੇ ਕਿੰਨੀ ਵਾਰ ਡਿੱਗ ਵੀ ਹੈਰਾ ਦਾ।
ਬਸ ਇੱਥੋਂ ਨਜ਼ਦੀਕ ਹੀ ਹੈ ਬਿਲਕੁਲ।
ਸਵੇਰ ਦੀਆਂ ਚਾਬੀਆਂ ਚਾਬੀਆਂ ਹੀ ਹੋਈ ਜਾਂਦੀ।
ਲਓ ਜੀ ਗੱਡੀ ਲਾ ਦੀ ਹੈ ਇੱਥੇ ਪਾਰਕਿੰਗ ਦੇ ਵਿੱਚ, ਟਰੈਵਲਰ, ਤੇ ਸਾਰੇ ਜਣੇ ਆ ਗਏ ਆ। ਹੁਣ ਆਪਾਂ ਤੁਹਾਨੂੰ ਕਰਾਉਣੇ ਆ ਹਰਿਮੰਦਰ ਸਾਹਿਬ ਦਰਸ਼ਨ, ਚੱਲਦੇ ਹਾਂ ਉਧਰ ਨੂੰ। ਪਹੁੰਚ ਚੁੱਕੇ ਆ ਜੀ, ਇੱਥੋਂ ਬਿਲਕੁਲ ਨਜ਼ਦੀਕ ਹੀ ਹੈ ਗੁਰੂ ਘਰ। ਯੁਵਰਾਜ ਕਿਵੇਂ ਆ? ਚਲੋ ਜੀ ਚਲੋ, ਕਰੋ ਦਰਸ਼ਨ ਜੀ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਦੇ। ਬਸ ਆਪਣੀ ਸੰਗਤ ਪਿੱਛੇ ਰਹਿ ਗਈ, ਸੋ ਆਉਣ ਲੱਗੀ ਆ, ਅਸੀਂ ਮੂਹਰੇ ਆ ਗਏ। ਯੂਵੀ ਬਰਾੜ ਤੂੰ ਇੰਨਾ ਮੂੰਹ ਢਿੱਲਾ ਕੀਤਾ, ਖੁਸ਼ ਹੋ ਜਾ, ਮੁਸਕਰਾਤੇ ਰਹੀਏ, ਆਪ ਅੰਮ੍ਰਿਤਸਰ ਮੇ ਹੈ। ਉਹ ਆ ਰਹੇ ਸੀ ਫਿਰ ਪਿੱਛੇ ਖੜ ਗਏ।
ਤੇ ਲਵਾਂਗੇ ਚੰਗਾ।
ਪੁੱਤ ਮੁਸਕਰਾਤੇ ਰਹੀਏ।
ਯੂਵੀ।
ਓਏ
ਠੀਕ ਆ ਮੌਸਮ।
ਜ਼ਿਲ੍ਹਿਆਂ ਵਾਲਾ ਬਾਗ, ਇੱਧਰ ਹਰਿਮੰਦਰ ਸਾਹਿਬ ਆ ਗਏ। ਯੁਵਰਾਜ ਫੋਟੋ ਕਰਾ ਲਈ ਫਿਰ ਵੀ ਦਰਸ਼ਨ ਆਏ। ਬੀਬੀ ਕਿਵੇਂ ਹੋ, ਠੀਕ ਹੋ? ਠੰਡ ਤਾਂ ਨਹੀਂ ਲੱਗਦੀ? ਬੀਬੀ ਨੇ ਸ਼ਾਲ ਲੈ ਲਿਆ ਬਈ। ਇਸ ਵੇਲੇ ਕੋਈ ਜ਼ਿਆਦਾ ਰਸ਼ ਨਹੀਂ, ਠੀਕ ਆ ਨਾ ਸੰਗਤ ਠੀਕ ਠੀਕ ਹੈ। 10 ਕੁ ਵਜੇ ਆ, ਬਾਹਲਾ ਰਸ਼ ਨਹੀਂ ਤੇ ਇੱਥੇ ਵੀ ਕਈ ਵਾਰੀ ਲੰਘਣਾ ਔਖਾ ਹੋ ਜਾਂਦਾ ਹੁੰਦਾ। ਇਹ ਸੰਗਤ ਸਾਰੀ ਪਿੱਛੇ ਆ ਰਹੀ ਆ। ਯੂਵੀ ਨੇ ਅਸੀਂ ਦੋਨਾਂ ਨੇ ਬਾਹਾਂ ਫੜੀਆਂ ਹੋਈਆਂ ਦੋਨਾਂ ਪਾਸੇ ਤੋਂ ਵੀ ਯੂਵੀ ਭੱਜੇ ਨਾ ਕਿਸੇ ਪਾਸੇ ਨੂੰ, ਹਨਾ ਯੂਵੀ? ਮੇਰੇ ਵੱਲ ਦੇਖ,
ਐਕਸਪਲੋਰ ਕਰੂੰਗਾ।
ਕਰ ਲਈ ਪੁੱਤ।
ਤੇ ਖਾਣ ਵਾਲੀਆਂ ਚੀਜ਼ਾਂ ਵੀ।
ਹਾਂ, ਸਾਰਾ ਪਟਕਾ ਹਿਲਾ ਲਿਆ ਸੀ ਦੁੱਲੇ ਨੇ, ਸਹੀ ਕਰਕੇ ਦਿੱਤਾ ਹੁਣ।
ਖਾਣ ਵਾਲੀਆਂ ਚੀਜ਼ਾਂ ਵੀ ਲਊਂਗਾ।
ਖਾਣ ਵਾਲੀਆਂ ਤਾਂ ਪਹਿਲਾਂ ਪੁੱਤ, ਖਾਣ ਵਾਲੀ ਚੀਜ਼ ਤਾਂ ਪਹਿਲਾਂ ਲੈਣੀ ਆ ਆਪਾਂ, ਹੋਰ ਤਾਂ ਕੁਝ ਰਹੀ ਜਾਵੇ, ਖਾਣ ਵਾਲੀ ਤਾਂ ਪਹਿਲਾਂ।
ਜਿਹੜੀ ਡਾਈਟਿੰਗ ਕਰਨੀ, ਐਕਸਰਸਾਈਜ਼ ਕਰਨੀ, ਉਹ ਘਰੇ ਘਰੇ, ਬਾਹਰ ਨਿਕਲ ਕੇ ਘਰ ਤੋਂ ਫਿਰ ਕੁਝ ਵੀ ਨਹੀਂ ਗਾ।
ਹਾਂ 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 ਹਾਂ, ਖਾਣ ਵਾਲੀ ਚੀਜ਼ ਤਾਂ ਪਹਿਲਾਂ ਲੈਣੀ ਹੁੰਦੀ ਆਪਾਂ। ਆ ਪਿੱਛੇ ਵੀ ਆ ਰਿਹਾ ਨਿਊਜ਼ੀਲੈਂਡ ਵਾਲਾ ਜੋੜਾ ਜੀ। ਕਮਲ, ਕੋਈ ਡਰ ਨਹੀਂ, ਐ ਨਹੀਂ ਗਵਾਚਦੇ ਤੁਸੀਂ।
ਨਹੀਂ ਨਹੀਂ, ਅਸੀਂ ਤਾਂ ਨਹੀਂ ਗਵਾਏ।
ਦਰਸ਼ਨ ਵਾਹਿਗੁਰੂ ਦੇ, ਸੱਚੇ ਪਾਤਸ਼ਾਹ ਵਾਹਿਗੁਰੂ।
ਦੇਖ, ਖੜੋ ਨਹੀਂ, ਖੜ ਜਾ, ਰੁਕ ਜਾ, ਐ ਨਹੀਂ ਭੱਜਣਾ।
ਕਰੋ ਦਰਸ਼ਨ ਜੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਸਾਹਿਬ ਦੇ, ਦਰਬਾਰ ਸਾਹਿਬ ਦੇ ਜੀ। ਸੰਗਤ ਆ ਗਈ ਹੈ ਸਾਰੀ, ਇਧਰੋਂ ਆ ਰਹੇ ਆ ਆਪਣੇ। ਉਹ ਆ ਗਿਆ ਆਪਣਾ ਪਰਿਵਾਰ।
ਆਜੋ ਮਾਣੇ, ਉਧਰ ਕਦੇ ਵੀ ਨਹੀਂ ਹੋ ਗਏ ਉਧਰ।
ਕਿੱਧਰ? ਲਓ ਜੀ, ਦਰਸ਼ਨ ਕਰਕੇ ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਬਹੁਤ ਆਨੰਦ ਆਇਆ ਹੋਊਗਾ। ਸੋ ਬਹੁਤ ਹੀ ਸਕੂਨ ਮਿਲ ਰਿਹਾ, ਬਹੁਤ ਹੀ ਸੋਹਣਾ ਮੌਸਮ ਆ। ਦਲਵੀਰ ਹੋਰੀ ਕਿੱਧਰ ਗਏ? ਕਿੱਧਰ ਗਏ ਬਾਕੀ ਸਾਰੇ? ਵਾਹਿਗੁਰੂ ਵਾਹਿਗੁਰੂ। ਠੰਡ ਲੱਗਦੀ ਆ ਯੂਵੀ ਨੂੰ, ਠੰਡ ਲੱਗਣ ਲੱਗ ਪਈ ਵੀ ਦੇਖ ਲਓ। ਤੈਨੂੰ ਠੰਡ ਵੀ ਲੱਗਣ ਲੱਗ ਪਈ ਇੰਨੀ ਛੇਤੀ।
ਮੈਂ ਤਾਂ ਢਿੱਡ ਚੱਕੀ ਫਿਰਦਾ ਨਾਲ।
ਇੱਕ ਅੱਗੇ ਨਾ ਪੈਰਾਂ ਤੇ ਮੈਟ ਚੁੱਕਦਾ ਬੰਦਾ। ਕੀ ਦੇਖਣਾ? ਦਿਖਾ ਦਾਂਗੇ, ਦਿਖਾ ਦਾਂਗੇ। ਲਓ ਜੀ, ਪਹਿਲਾਂ ਆਪਾਂ ਇਸ਼ਨਾਨ ਕਰ ਲਈਏ। ਸੋ ਇੱਥੇ ਕਰਦੇ ਆ। ਲਓ ਜੀ, ਸਾਰੇ ਕਰ ਰਹੇ ਆ ਪੰਜ ਇਸ਼ਨਾਨ।
ਉਹ ਇੰਨਾ ਛੋਟਾ ਖੜਾ ਯਾਰ।
ਮੁੰਡਾ ਤੇਰਾ ਨਹੀਂ ਦੇਖਦਾ। ਪੰਜਨੀ ਬੇਰੀ ਸਾਹਿਬ, ਇੱਥੇ ਇਸ਼ਨਾਨ ਕਰਕੇ ਸਭ ਦੁੱਖ ਰੋਗ ਟੁੱਟ ਜਾਂਦੇ ਆ ਜੀ। ਸੋ ਸੰਗਤਾਂ ਕਰ ਰਹੀਆਂ ਇਸ਼ਨਾਨ। ਸਾਹਿਬ ਜਿੱਥੇ ਸ੍ਰੀ ਗੁਰੂ ਰਾਮਦਾਸ ਜੀ ਨੇ ਬੈਠ ਕੇ ਖੁਦਾਈ ਕਰਵਾਈ ਸੀ ਪਵਿੱਤਰ ਸਰੋਵਰ ਦੀ, ਸਾਰਾ ਇਤਿਹਾਸ ਲਿਖਿਆ। ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ। ਹੁਣ ਛਕਣ ਲੱਗਿਆ ਜੀ ਚਾਹ ਦਾ ਲੰਗਰ, ਫੇਰ ਟੇਕਣਗੇ ਮੱਥਾ ਉਧਰਲੀ ਸਾਈਡ ਵਾਲਿਆਂ ਨੇ।
ਕਾ ਲੰਗਰ ਇੱਧਰ ਹੈ, ਚਾय ਕਾ ਲੰਗਰ।
ਚਾਹ ਦਾ ਲੰਗਰ, ਚਾਹ ਦਾ ਲੰਗਰ ਆ ਜੀ ਇੱਧਰ, ਗੁਰੂ ਕਾ ਲੰਗਰ। ਦੁਨੀਆ ਦੀ ਸਭ ਤੋਂ ਵੱਡੀ ਕਿਚਨ ਆ ਜੀ ਇਹ, ਲੰਗਰ ਦੀ ਸੇਵਾ।
ਰੋਜ਼ਾਨਾ ਲੱਖਾਂ ਦੀ ਗਿਣਤੀ 'ਚ ਲੋਕ ਰੋਜ਼ ਲੰਗਰ ਛਕਦੇ ਆ ਜੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਹਰਿਮੰਦਰ ਸਾਹਿਬ। ਚਾਹ ਲੈਨੇ ਆ ਹੁਣ ਆਪਾਂ ਇੱਥੋਂ। ਦੋ ਦੁੱਲੇ ਨੇ ਦੋ ਲੰਗਰ ਛਕਣੇ ਆ, ਡਬਲ ਬਾਟਾ। ਲਓ ਜੀ, ਚਾਹ ਪਵਾ ਲਈਏ ਬਾਬਾ ਜੀ ਤੋਂ। ਗੱਡੀ ਆਪਣੀ ਆ, ਜੇ ਲੰਗਰ ਛਕਣਾ ਤਾਂ ਉੱਪਰ ਵਾਲੀ ਸਾਈਡ ਜਾਣਾ ਜੀ। ਹੁਣ ਛਕਦੇ ਆ ਚਾਹ ਦਾ ਲੰਗਰ। ਗਿਣਤੀ ਸੰਗਤਾਂ ਪਹੁੰਚੀਆਂ ਹੋਈਆਂ, ਮੱਥਾ ਵੀ ਟੇਕ ਰਹੀਆਂ ਉਧਰ। ਲੰਬੀਆਂ ਲਾਈਨਾਂ ਦੇਖੋ ਜੀ, ਲਾਈਨਾਂ ਇਧਰੋਂ ਇਧਰੋਂ ਸ਼ੁਰੂ ਹੋ ਕੇ ਉਧਰ ਤੱਕ ਦੇਗ ਕਰਾ ਲਈ ਆ। ਤੇ ਇਹ ਸੰਗਤ ਆਪਣੀ ਇੱਧਰ ਬੈਠੀ ਆ, ਬੱਚੇ ਛੋਟੇ ਕਰਕੇ। ਆਪਾਂ ਚੱਲਦੇ ਆ ਮੱਥਾ ਟੇਕਣ, ਮੈਂ, ਨੂਰ ਤੇ ਮੋਨੂ। ਤੁਸੀਂ ਬੈਠੇ ਹੋ ਫਿਰ? ਹਾਂਜੀ, ਬੈਠ ਜਾਓ, ਅਸੀਂ ਚੱਲੇ ਆ। ਇੱਧਰ ਆ ਗਏ ਜੀ। ਹੁਣ ਆਪਾਂ ਮੱਥਾ ਟੇਕ ਲਈਏ ਚੱਲ ਕੇ ਤੇ ਦੇਗ ਇੱਧਰ ਕਰਦੇ ਆ। ਲਓ ਜੀ, ਲਾਈਨ ਇੱਥੋਂ ਹੀ ਸ਼ੁਰੂ ਹੋਈ ਸੀ, ਇੱਧਰੋਂ ਇੱਧਰ ਤੱਕ ਲੰਬੀ ਲਾਈਨ ਆ। ਲਓ ਜੀ, ਮੱਥਾ ਟੇਕ ਲਿਆ, ਹੁਣ ਆਪਾਂ ਪ੍ਰਸ਼ਾਦਾ ਛਕਦੇ ਆ, ਚੱਲਦੇ ਆ। ਬਹੁਤ ਹੀ ਸੋਹਣੇ ਦਰਸ਼ਨ ਹੋਏ। ਚਲੋ ਹੁਣ ਆਪਾਂ ਚੱਲਦੇ ਆ। ਲਓ ਵੀ ਹੁਣ ਆਪਾਂ ਸ਼ਾਪਿੰਗ ਦੇਖਦੇ ਆ, ਕੁਛ ਨਾ ਕੁਛ ਕਰਨਾ। ਯੁਵਰਾਜ, ਕੀ ਲੈਣਾ?
ਇੱਧਰ ਮਿਲੂ ਉੱਧਰ, ਇੱਧਰ ਮਿਲੂ ਉਹ।
ਕੜਾ ਲੈਣਾ? ਲਓ ਵੀ ਯੂਵੀ ਨੇ ਕੜਾ ਲੈਣਾ, ਹੁਣ ਦੇਖਦੇ ਆ। ਹੈ ਕਿਹੜਾ ਲੈਣਾ ਦੱਸ।
ਪਹਿਲਾਂ ਪਾ ਕੇ ਐਡਾ ਮੋਟਾ ਜਿਹਾ ਸਕੂਲ ਵਾਲਿਆਂ ਨੇ ਅਲਾਊਡ ਨਹੀਂ ਕਰਨਾ। ਪਤਲਾ ਲੈਣਾ। ਆਹ ਦੇਖ।
ਲਓ ਵੀ ਯੂਵੀ ਕੜਾ ਪਸੰਦ ਕਰਨ ਲੱਗਿਆ। ਦੇਖੋ ਮਾਰਕੀਟ, ਬੱਚਿਆਂ ਦੀਆਂ ਖੇਡਾਂ ਵਗੈਰਾ ਬਹੁਤ ਹੈ ਇੱਧਰ, ਖੇਡਾਂ ਹੀ ਖੇਡਾਂ। ਇਹਨੂੰ ਕੀ ਰਾਮ ਲੱਡੂ ਆਂਦੇ ਆ? ਰਾਮ ਲੱਡੂ ਕਿਵੇਂ ਲੱਗਿਆ? ਵਧੀਆ।
ਪਿਆਸ ਲੱਗੀ ਹੈ, ਪਾਣੀ।
ਹੁਣ ਆਪਾਂ ਖਾਣ ਲੱਗੇ ਜੀ ਅੰਮ੍ਰਿਤਸਰੀ ਨਾਨ ਤੇ ਕੁਲਚਾ। ਸੋ ਮੈਨੂ ਦੇਖ ਰਹੇ ਆ,
ਆਹ ਕੀ ਆ?
ਤੁਹਾਨੂੰ ਦਿਖਾਉਣੇ ਆ ਕਿੱਦਾਂ ਦਾ ਟੇਸਟ ਆ। ਬਹੁਤ ਫੇਮਸ ਆ ਅੰਮ੍ਰਿਤਸਰੀ ਨਾਨ ਵੀ ਤੇ ਅੰਮ੍ਰਿਤਸਰੀ ਕੁਲਚਾ ਵੀ। ਮਿਕਸ ਵੈਜ ਕੁਲਚਾ ਕਰਦੇ ਆ ਟਰਾਈ, ਬਹੁਤ ਹੀ ਟੇਸਟੀ ਬਣਾਇਆ ਲੱਗਦਾ ਹਨਾ ਦੇਖ ਕੇ ਤਾਂ, ਡਿਲੀਸ਼ੀਅਸ ਲੱਗ ਰਿਹਾ।
ਹੋਰ ਵੀ ਆਉਂਦੇ ਆ। ਬਹਿ ਜਾ ਇੱਥੇ, ਬਹਿ ਕੇ ਖਾ।
ਯੂਵੀ ਕਿਵੇਂ ਲੱਗ ਰਿਹਾ ਦੇਖਣ 'ਚ?
ਬੈਠ ਜਾ ਇੱਥੇ, ਆ ਚੱਲ ਰੱਖ ਦੇ।
ਅੰਮ੍ਰਿਤਸਰ ਦੇ ਨਾਨ ਤੁਹਾਨੂੰ ਪਤਾ ਹੀ ਹੈ ਮਸ਼ਹੂਰ ਹੁੰਦੇ ਆ ਪੂਰੇ।
ਸੋ ਸੋਚਿਆ ਕਿ ਅੱਜ ਨਾਨ ਹੀ ਖਾਧੇ ਜਾਣ। ਇਹਨੂੰ ਕੁਲਚਾ ਆਪਾਂ ਉਧਰ ਕਹਿ ਦਿੰਦੇ ਆ ਕੁਲਚਾ, ਇਹ ਨਾਨ ਨਹੀਂ, ਆਪਾਂ ਕਹਿੰਦੇ ਆ ਨਾਨ, ਇਹ ਕੁਲਚਾ ਕਹਿੰਦੇ ਆ ਜੀ। ਆਹ ਬੰਦਾ ਸਾਡਾ ਗੁੱਸੇ ਹੋਇਆ ਬੈਠਾ ਜੀ। ਕਿੰਨਾ ਕੁਛ ਪਾਇਆ ਹੋਇਆ ਦੇਖੋ, ਕੋਰਨ ਵਗੈਰਾ ਵੀ ਪਾਇਆ, ਹੋਰ ਵੀ ਸਾਰੀਆਂ ਵੈਜੀਟੇਬਲਸ ਪਾਈਆਂ, ਅਨਾਰਦਾਨਾ ਨਾ, ਜੈਮ ਵਗੈਰਾ, ਬਹੁਤ ਕੁਛ ਆ।
ਅਨਾਰਦਾਨਾ, ਸਬਜ਼ੀਆਂ ਵੀ ਪਾਈ ਹੋਈਆਂ ਵੇਖੋ।
ਬਿਲਕੁਲ ਗੱਲਬਾਤ ਆ ਪੂਰੀ ਜੀ। ਦਰਸ਼ਨ ਕਰ ਲਏ ਆ ਤੇ ਚੱਲਦੇ ਆ ਹੁਣ ਆਪਾਂ ਵਾਪਸੀ ਵੱਲ ਨੂੰ। ਬਾਕੀ ਸਾਰੇ ਆ ਰਹੇ ਆ ਤੇ ਬੈਠਦੇ ਆ। ਗੱਡੀ ਆਪਣੀ ਵਾਪਸ ਤੇ ਇਧਰੋਂ ਇਹਦਾ ਕਰ ਰਿਹਾ ਚੇਂਜ ਕਮਲ ਸਾਰਾ ਸਿਸਟਮ।
ਸਾਰਾ ਸਿਸਟਮ ਨਹੀਂ, ਕੱਲਾ ਡਾਇਪਰ।
ਗਾਲੋ ਪਹੁੰਚ ਚੁੱਕੇ ਆ ਜੀ। ਸੋ ਹੁਣ ਪੀਣ ਲੱਗੇ ਆ ਚਾਹ, ਸਾਰੇ ਜਣੇ ਚਾਹ ਪੀ ਕੇ ਫਿਰ ਚੱਲਦੇ ਆ ਮੁੱਲਾਂਪੁਰ ਵੱਲ ਨੂੰ।
ਮੋਨੂ, ਮੋਨੂ ਕਾਕੇ ਮਾਮੇ ਨੂੰ ਫੋਨ ਲਾਈ।
ਫੋਨ ਲਾ ਵੀ ਮਾਮੇ ਨੂੰ। ਪਹੁੰਚ ਗਿਆ ਘਰੇ ਸੰਗਤ ਜੀ। ਚਲੋ ਯੂ ਵੀ ਚਲੋ, ਉਹ ਤਾਂ ਬੂਟ ਤੇਰਾ ਸਹੀ ਤਰ੍ਹਾਂ ਪਾ। ਚਲੋ ਚਲੋ ਚਲੋ,
ਸਾਨੂੰ ਚੌਲ ਵੱਢਣੇ ਆ।
ਖਿੱਚ ਲਈ ਤਿਆਰੀ।
ਕੋਈ ਮਾਮਾ, ਅਸੀਂ ਚੌਲ ਵੱਢਣੇ ਆ ਜੇ।
ਲਓ ਜੀ, ਫਾਈਨਲੀ ਪਹੁੰਚ ਗਿਆ ਘਰੇ। ਸੋ ਬਹੁਤ ਵਧੀਆ ਰਿਹਾ ਜੀ ਯਾਤਰਾ ਆਪਣੀ ਨਾ, ਹਰਿਮੰਦਰ ਸਾਹਿਬ ਦਰਸ਼ਨ ਕਰਕੇ ਆਏ। ਉਮੀਦ ਹੈ ਤੁਹਾਨੂੰ ਵੀ ਵਲੌਗ ਪਸੰਦ ਆਇਆ ਹੋਊਗਾ। ਜੇ ਵਲੌਗ ਵਧੀਆ ਲੱਗਿਆ ਤਾਂ ਜਰੂਰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਾਕੀ ਕਮੈਂਟਾਂ 'ਚ ਵਾਹਿਗੁਰੂ ਜਰੂਰ ਲਿਖਿਓ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਨੈਕਸਟ ਵਲੌਗ।